ਅੰਮ੍ਰਿਤਸਰ ਦੇ ਇੰਦਰਾ ਕਲੋਨੀ ਇਲਾਕੇ ਵਿੱਚ ਦਿਨ ਦਿਹਾੜੇ ਆਪਣੀ ਮਾਂ ਨਾਲ ਬਾਜ਼ਾਰ ਗਏ ਬੱਚੇ ਨੂੰ ਪੰਜ ਅਣਪਛਾਤੇ ਬਾਈਕ ਸਵਾਰਾਂ ਵੱਲੋਂ ਅਗਵਾ ਕਰ ਲਿਆ ਗਿਆ ਹੈ। ਇਸ ਖਬਰ ਤੋਂ ਬਾਅਦ ਪੂਰੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਚਸ਼ਮਦੀਦ ਮੁਤਾਬਿਕ ਬੱਚਾ ਆਪਣੀ ਮਾਂ ਨਾਲ ਉਸ ਦੀ ਦੁਕਾਨ ਤੇ ਆਇਆ ਸੀ। ਉਹ ਬੱਚੇ ਦੀ ਮਾਂ ਨੂੰ ਸਮਾਨ ਦੇ ਰਿਹਾ ਸੀ। ਅਚਾਨਕ ਬਾਈਕ ਤੇ ਕੁਝ ਨੌਜਵਾਨ ਉਸ ਦੇ ਬੱਚੇ ਨੂੰ ਉੱਥੋਂ ਚੁੱਕ ਕੇ ਫਰਾਰ ਹੋ ਗਏ। ਘਟਨਾ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈਆਂ ਨੇ। ਉਧਰ ਘਟਨਾ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਮੁਤਾਬਿਕ ਅਗਵਾ ਕੀਤੇ ਬੱਚੇ ਨੂੰ ਇੱਕ ਔਰਤ ਨੇ ਤਿੰਨ ਸਾਲ ਪਹਿਲਾਂ ਗੋਦ ਲਿਆ ਸੀ।
ਕੰਟਰੋਲ ਰੂਮ ਤੇ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਬੱਚੇ ਨੂੰ ਚੁੱਕ ਕੇ ਕੁਝ ਦੋ ਮੋਟਰਸਾਈਕਲ ਵਾਲੇ ਲੈ ਗਏ ਨੇ, ਜਿਹਨੂੰ ਵੈਰੀਫਾਈ ਕਰਨ ਵਾਸਤੇ ਉੱਥੇ ਇੰਦਰਾ ਕਾਲੋਨੀ ਅਸੀਂ ਪਹੁੰਚੇ ਹਾਂ। ਉੱਥੋਂ ਹਾਲੇ ਤੱਕ ਇੱਦਾਂ ਲੱਗਦਾ ਪਿਆ ਹੈ, ਅ, ਬੱਚੇ ਦੀ ਮਦਰ ਦੇ ਨਾਲ ਅਸੀਂ ਗੱਲ ਕੀਤੀ ਹੈ ਕਿ ਉਹਨੇ ਦੱਸਿਆ ਕਿ ਮੇਰੇ ਬੱਚੇ ਨੂੰ ਕੋਈ ਦੋ ਮੋਟਰਸਾਈਕਲ ਵਾਲੇ ਚੱਕ ਕੇ ਲੈ ਗਏ। ਵੈਰੀਫਾਈ ਕਰ ਰਹੇ ਹਾਂ। ਪ੍ਰਾਈਮਾ ਫੇਸ਼ਾਈ ਹਾਲੇ ਇੱਦਾਂ ਲੱਗਦਾ ਪਿਆ ਕਿ ਇਹ ਕਿਡਨੈਪਿੰਗ ਦੀ ਵਾਰਦਾਤ ਹੈ, ਜਿਹਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਅਸੀਂ ਕਰ ਰਹੇ ਹਾਂ ਔਰ ਕੇਸ ਰਜਿਸਟਰ ਕੀਤਾ ਜਾ ਰਿਹਾ।
ਸਰ, ਇੱਕ ਹੋਰ ਬੱਚਾ ਉਹਨਾਂ ਕੋਲ ਹੈਗਾ ਸੀਗਾ, ਉਹ ਕੌਣ ਸੀ?
ਉਹਦੇ ਬਾਰੇ ਵੀ ਹਾਲੇ ਤੱਕ ਕੁਝ ਪਤਾ ਨਹੀਂ ਹੈ, ਉਹਦੇ ਬਾਰੇ ਵੀ ਪਤਾ ਕੀਤਾ ਜਾ ਰਿਹਾ ਹੈ। ਜਿੱਦਾਂ ਹੀ ਉਹਦੇ ਬਾਰੇ ਕੋਈ ਨਾ ਕੋਈ ਠੋਸ ਲੀਡ ਮਿਲੇਗੀ, ਤੁਹਾਨੂੰ ਦੱਸ ਦਿਆਂਗੇ। ਇਹ ਬੱਚਾ ਹਾਲੇ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਹੈ ਕਿ ਇਹਨਾਂ ਨੇ ਕੋਈ ਤਿੰਨ ਸਾਲ ਪਹਿਲਾਂ ਗੋਦ ਲਿਆ ਸੀਗਾ। ਗੋਦ ਲੈਣ ਤੋਂ ਬਾਅਦ ਇਹਦੀ ਜਿਹੜੀ ਬਾਇਓਲੋਜੀਕਲ ਮਦਰ ਸੀ, ਉਹ ਆ ਕੇ ਇਹਨੂੰ ਟਾਈਮ ਟੂ ਟਾਈਮ ਮਿਲਦੀ ਰਹੀ ਹੈ ਤੇ ਅੱਜ ਵੀ ਉਹ ਮਿਲ ਕੇ ਗਈ ਹੈ ਉਹਦੀ ਕਿਡਨੈਪਿੰਗ ਤੋਂ ਥੋੜ੍ਹਾ ਚਿਰ ਪਹਿਲਾਂ। ਟੀਵੀ ਦੀ ਮਦਦ ਲਈ ਜਾ ਰਹੀ ਹੈ, ਕੁਝ ਫੁਟੇਜੇਸ ਅਸੀਂ ਚੱਕੀਆਂ ਹੈ, ਹੋਰ ਅਸੀਂ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ।
ਅੰਮ੍ਰਿਤਸਰ ਤੋਂ ਸੋਨੂ ਸੋਢੀ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ ਨੜਿਨਵੇਂ ਅਠਾਸੀ ਪੈਂਹਠ ਪੰਤਾਲੀ ਤਰਤਾਲੀ ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback at the rate Khabar Har Pal India dot com.